ਤੁਹਾਡਾ ਸਵਾਗਤ ਹੈ ਸਾਡੇ ਚੈਨਲ ਤੇ। ਇਹ ਵੀਡੀਓ ਵਿੱਚ ਤੁਹਾਨੂੰ ਮਿਲੇਗਾ: ਟਿਕਟ ਸੀ, ਵੀਜ਼ਾ ਸੀ, ਪਰ ਟਰਾਂਟੋ ਏਅਰਪੋਰਟ ਤੋਂ ਵਾਪਿਸ ਮੋੜਿਆ ਪੰਜਾਬੀ ਬਜ਼ੁਰਗ ਜੋੜਾ। ਦੋਸਤੋ, ਅੱਜ ਦੀ ਇਹ ਕਹਾਣੀ ਸਿਰਫ ਇੱਕ ਘਟਨਾ ਨਹੀਂ, ਬਲਕਿ ਹਰ ਉਸ ਪੰਜਾਬੀ ਪਰਿਵਾਰ ਲਈ ਇੱਕ ਸਬਕ ਹੈ ਜੋ ਆਪਣੇ ਮਾਪਿਆਂ ਨੂੰ ਕੈਨੇਡਾ ਬੁਲਾਉਣ ਦਾ ਸੁਪਨਾ ਵੇਖਦੇ ਹਨ। ਅਕਸਰ ਅਸੀਂ ਸੋਚਦੇ ਹਾਂ ਕਿ ਜੇਕਰ ਪਾਸਪੋਰਟ ਤੇ ਵੀਜ਼ਾ ਲੱਗ ਗਿਆ ਅਤੇ ਜਹਾਜ਼ ਦੀ ਟਿਕਟ ਹੱਥ ਵਿੱਚ ਆ ਗਈ, ਤਾਂ ਸਮਝੋ ਕੈਨੇਡਾ ਪਹੁੰਚ ਗਏ, ਪਰ ਅਸਲੀਅਤ ਇਸ ਤੋਂ ਕਿਤੇ ਵੱਖਰੀ ਹੋ ਸਕਦੀ ਹੈ। ਇਹ ਕਹਾਣੀ ਹੈ ਇੱਕ ਅਜਿਹੇ ਬਜ਼ੁਰਗ ਜੋੜੇ ਦੀ, ਜਿਨ੍ਹਾਂ ਨੇ ਸਾਲਾਂ ਬੱਧੀ ਉਡੀਕ ਕੀਤੀ, ਰੱਬ ਅੱਗੇ ਅਰਦਾਸਾਂ ਕੀਤੀਆਂ ਅਤੇ ਜਦੋਂ ਉਹਨਾਂ ਦਾ ਕੈਨੇਡਾ ਜਾਣ ਦਾ ਸਬੱਬ ਬਣਿਆ, ਤਾਂ ਉਹਨਾਂ ਦੇ ਚਾਅ ਸਾਂਭੇ ਨਹੀਂ ਸੀ ਜਾ ਰਹੇ। ਪਿੰਡ ਵਿੱਚ ਵਧਾਈਆਂ ਦਿੱਤੀਆਂ ਗਈਆਂ, ਰਿਸ਼ਤੇਦਾਰਾਂ ਨੂੰ ਮਿਲਣੀਆਂ ਹੋਈਆਂ ਅਤੇ ਹਰ ਪਾਸੇ ਖੁਸ਼ੀ ਦਾ ਮਾਹੌਲ ਸੀ ਕਿ ਬਾਪੂ ਜੀ ਤੇ ਬੇਬੇ ਜੀ ਆਪਣੇ ਪੋਤੇ-ਪੋਤਰੀਆਂ ਨੂੰ ਮਿਲਣ ਜਾ ਰਹੇ ਹਨ। ਪਰ ਕਿਸੇ ਨੂੰ ਕੀ ਪਤਾ ਸੀ ਕਿ ਜਿਸ ਧਰਤੀ ਤੇ ਪੈਰ ਰੱਖਣ ਲਈ ਉਹਨਾਂ ਨੇ ਇੰਨੀ ਲੰਮੀ ਉਡਾਣ ਭਰੀ ਹੈ, ਉੱਥੋਂ ਦਾ ਕਾਨੂੰਨ ਅਤੇ ਇੱਕ ਨਿੱਕੀ ਜਿਹੀ ਗਲਤੀ ਉਹਨਾਂ ਨੂੰ ਹਵਾਈ ਅੱਡੇ ਦੇ ਦਰਵਾਜ਼ੇ ਤੋਂ ਹੀ ਵਾਪਿਸ ਮੋੜ ਦੇਵੇਗੀ। ਇਹ ਘਟਨਾ ਸੁਣ ਕੇ ਤੁਹਾਡਾ ਦਿਲ ਵੀ ਪਸੀਜ ਜਾਵੇਗਾ ਅਤੇ ਤੁਸੀਂ ਹੈਰਾਨ ਰਹਿ ਜਾਵੋਗੇ ਕਿ ਕਿਵੇਂ ਸਭ ਕੁਝ ਸਹੀ ਹੋਣ ਦੇ ਬਾਵਜੂਦ ਵੀ ਇਨਸਾਨ ਨੂੰ ਖਾਲੀ ਹੱਥ ਵਾਪਿਸ ਮੁੜਨਾ ਪੈ ਸਕਦਾ ਹੈ। ਆਓ ਜਾਣਦੇ ਹਾਂ ਕਿ ਆਖਿਰ ਟਰਾਂਟੋ ਏਅਰਪੋਰਟ ਤੇ ਉਸ ਦਿਨ ਅਜਿਹਾ ਕੀ ਵਾਪਰਿਆ ਸੀ, ਜਿਸ ਨੇ ਇਸ ਬਜ਼ੁਰਗ ਜੋੜੇ ਦੇ ਸੁਪਨਿਆਂ ਨੂੰ ਚਕਨਾਚੂਰ ਕਰ ਦਿੱਤਾ। ਗੱਲ ਸ਼ੁਰੂ ਹੁੰਦੀ ਹੈ ਪੰਜਾਬ ਦੇ ਇੱਕ ਪਿੰਡ ਤੋਂ, ਜਿੱਥੇ ਕਰਤਾਰ ਸਿੰਘ ਅਤੇ ਉਹਨਾਂ ਦੀ ਪਤਨੀ ਗੁਰਮੀਤ ਕੌਰ ਬੜੇ ਚਾਵਾਂ ਨਾਲ ਕੈਨੇਡਾ ਜਾਣ ਦੀ ਤਿਆਰੀ ਕਰ ਰਹੇ ਸਨ। ਉਹਨਾਂ ਦਾ ਇਕਲੌਤਾ ਪੁੱਤਰ ਪਿਛਲੇ 5 ਸਾਲਾਂ ਤੋਂ ਕੈਨੇਡਾ ਦੇ ਟੋਰਾਂਟੋ ਸ਼ਹਿਰ ਵਿੱਚ ਰਹਿ ਰਿਹਾ ਸੀ ਅਤੇ ਹਾਲ ਹੀ ਵਿੱਚ ਰੱਬ ਨੇ ਉਸ ਨੂੰ ਪੁੱਤਰ ਦੀ ਦਾਤ ਬਖਸ਼ੀ ਸੀ। ਦਾਦਾ-ਦਾਦੀ ਬਣਨ ਦੀ ਖੁਸ਼ੀ ਵਿੱਚ ਬਜ਼ੁਰਗ ਜੋੜੇ ਦੇ ਪੈਰ ਜ਼ਮੀਨ ਤੇ ਨਹੀਂ ਸਨ ਲੱਗ ਰਹੇ। ਜਦੋਂ ਪੁੱਤਰ ਨੇ ਕੈਨੇਡਾ ਤੋਂ ਫੋਨ ਕਰਕੇ ਕਿਹਾ ਕਿ ਬਾਪੂ ਜੀ, ਮੈਂ ਤੁਹਾਡਾ ਵੀਜ਼ਾ ਅਪਲਾਈ ਕਰ ਦਿੱਤਾ ਹੈ, ਹੁਣ ਤੁਸੀਂ ਜਲਦੀ ਆ ਜਾਓ, ਤਾਂ ਸਮਝੋ ਘਰ ਵਿੱਚ ਵਿਆਹ ਵਰਗਾ ਮਾਹੌਲ ਬਣ ਗਿਆ। ਵੀਜ਼ਾ ਲੱਗਣ ਦੀ ਖਬਰ ਜਦੋਂ ਆਈ ਤਾਂ ਬੇਬੇ ਨੇ ਗੁਰਦੁਆਰਾ ਸਾਹਿਬ ਦੇਗ ਕਰਵਾਈ। ਪਿੰਡ ਵਾਲਿਆਂ ਨੇ ਆਖਿਆ, "ਕਿਸਮਤ ਵਾਲੇ ਹੋ ਬਈ, ਬੁਢਾਪੇ ਵਿੱਚ ਕੈਨੇਡਾ ਦੀ ਸੈਰ ਕਰੋਗੇ।" ਤਿਆਰੀਆਂ ਜ਼ੋਰਾਂ-ਸ਼ੋਰਾਂ ਨਾਲ ਸ਼ੁਰੂ ਹੋ ਗਈਆਂ। ਬੇਬੇ ਨੇ ਪੁੱਤਰ ਅਤੇ ਨੂੰਹ ਲਈ ਪਿੰਨੀਆਂ ਵੱਟੀਆਂ, ਘਰ ਦਾ ਬਣਿਆ ਸਾਗ ਅਤੇ ਮੱਕੀ ਦਾ ਆਟਾ ਪੈਕ ਕੀਤਾ ਅਤੇ ਪੋਤੇ ਲਈ ਨਿੱਕੇ-ਨਿੱਕੇ ਕੱਪੜੇ ਖਰੀਦੇ। ਉਹਨਾਂ ਦੇ ਮਨ ਵਿੱਚ ਸਿਰਫ ਇਹੀ ਤਸਵੀਰ ਸੀ ਕਿ ਕਿਵੇਂ ਉਹ ਏਅਰਪੋਰਟ ਤੋਂ ਬਾਹਰ ਨਿਕਲਣਗੇ ਅਤੇ ਆਪਣਾ ਪੁੱਤਰ ਉਹਨਾਂ ਨੂੰ ਗਲਵੱਕੜੀ ਪਾਵੇਗਾ।
ਉਹਨਾਂ ਨੂੰ ਇਸ ਗੱਲ ਦਾ ਚਿੱਤ-ਚੇਤਾ ਵੀ ਨਹੀਂ ਸੀ ਕਿ ਕਾਗਜ਼ਾਂ ਦਾ ਪੂਰਾ ਹੋਣਾ ਹੀ ਕਾਫ਼ੀ ਨਹੀਂ ਹੁੰਦਾ, ਬਲਕਿ ਬਾਰਡਰ ਤੇ ਹੋਣ ਵਾਲੀ ਪੁੱਛਗਿੱਛ, ਇਮੀਗ੍ਰੇਸ਼ਨ ਇੰਟਰਵਿਊ, ਸਭ ਤੋਂ ਅਹਿਮ ਪੜਾਅ ਹੁੰਦਾ ਹੈ। ਉਹਨਾਂ ਦੀ ਇਹ ਮਾਸੂਮੀਅਤ ਅਤੇ ਕਾਨੂੰਨੀ ਪੇਚੀਦਗੀਆਂ ਤੋਂ ਅਣਜਾਣਪੁਣਾ ਹੀ ਅੱਗੇ ਚੱਲ ਕੇ ਉਹਨਾਂ ਲਈ ਮੁਸੀਬਤ ਬਣਨ ਵਾਲਾ ਸੀ। ਆਖਿਰਕਾਰ ਉਹ ਦਿਨ ਆ ਗਿਆ ਜਦੋਂ ਉਹਨਾਂ ਨੇ ਦਿੱਲੀ ਤੋਂ ਟਰਾਂਟੋ ਦੀ ਫਲਾਈਟ ਫੜਨੀ ਸੀ। ਰਿਸ਼ਤੇਦਾਰਾਂ ਨੇ ਗਲਾਂ ਵਿੱਚ ਹਾਰ ਪਾ ਕੇ ਉਹਨਾਂ ਨੂੰ ਵਿਦਾ ਕੀਤਾ। ਬਜ਼ੁਰਗ ਸਰੀਰ ਹੋਣ ਦੇ ਬਾਵਜੂਦ ਉਹਨਾਂ ਦੇ ਹੌਸਲੇ ਬੁਲੰਦ ਸਨ। ਲਗਭਗ 18 ਤੋਂ 20 ਘੰਟੇ ਦਾ ਲੰਮਾ ਸਫ਼ਰ ਬਜ਼ੁਰਗਾਂ ਲਈ ਸੌਖਾ ਨਹੀਂ ਹੁੰਦਾ। ਜਹਾਜ਼ ਵਿੱਚ ਬੈਠੇ ਉਹਨਾਂ ਦੇ ਗੋਡੇ ਦੁਖਣ ਲੱਗ ਪਏ। ਨੀਂਦ ਵੀ ਚੰਗੀ ਤਰ੍ਹਾਂ ਨਹੀਂ ਆਈ, ਪਰ ਮਨ ਵਿੱਚ ਪੋਤੇ ਨੂੰ ਖਿਡਾਉਣ ਦਾ ਚਾਅ ਸਾਰੀ ਥਕਾਵਟ ਨੂੰ ਦਬਾਈ ਬੈਠਾ ਸੀ। ਉਹ ਜਹਾਜ਼ ਦੀ ਖਿੜਕੀ ਵਿੱਚੋਂ ਬਾਹਰ ਵੇਖਦੇ ਤੇ ਸੋਚਦੇ ਕਿ ਬਸ ਕੁਝ ਘੰਟਿਆਂ ਦੀ ਗੱਲ ਹੈ, ਫਿਰ ਅਸੀਂ ਆਪਣੇ ਪਰਿਵਾਰ ਕੋਲ ਹੋਵਾਂਗੇ। ਜਦੋਂ ਜਹਾਜ਼ ਟਰਾਂਟੋ ਦੇ ਪੀਅਰਸਨ ਇੰਟਰਨੈਸ਼ਨਲ ਏਅਰਪੋਰਟ ਤੇ ਉਤਰਿਆ, ਤਾਂ ਉਹਨਾਂ ਨੇ ਸੁੱਖ ਦਾ ਸਾਹ ਲਿਆ। ਬਾਹਰ ਬਰਫ਼ ਪੈ ਰਹੀ ਸੀ, ਪਰ ਉਹਨਾਂ ਦੇ ਦਿਲ ਅੰਦਰ ਨਿੱਘ ਸੀ। ਜਹਾਜ਼ ਤੋਂ ਉਤਰ ਕੇ ਜਦੋਂ ਉਹ ਇਮੀਗ੍ਰੇਸ਼ਨ ਹਾਲ ਵੱਲ ਵਧੇ, ਤਾਂ ਉੱਥੇ ਲੱਗੀਆਂ ਲੰਮੀਆਂ ਲਾਈਨਾਂ ਵੇਖ ਕੇ ਉਹ ਥੋੜ੍ਹਾ ਘਬਰਾ ਗਏ। ਉਹਨਾਂ ਕੋਲ ਵਾਪਸੀ ਦੀ ਟਿਕਟ ਵੀ ਸੀ, ਇੰਸ਼ੋਰੈਂਸ ਵੀ ਸੀ ਅਤੇ ਪੁੱਤਰ ਦਾ ਭੇਜਿਆ ਸਪਾਂਸਰਸ਼ਿਪ ਲੈਟਰ ਵੀ ਸੀ। ਉਹਨਾਂ ਨੂੰ ਲੱਗਦਾ ਸੀ ਕਿ ਬਸ ਪਾਸਪੋਰਟ ਵਿਖਾਉਣਾ ਹੈ ਅਤੇ ਅਫ਼ਸਰ ਨੇ ਠੱਪਾ ਲਗਾ ਕੇ ਬਾਹਰ ਭੇਜ ਦੇਣਾ ਹੈ। ਪਰ ਇਮੀਗ੍ਰੇਸ਼ਨ ਕਾਊਂਟਰ ਤੇ ਖੜ੍ਹਾ ਅਫ਼ਸਰ ਹਰ ਯਾਤਰੀ ਨੂੰ ਬੜੀ ਗੰਭੀਰਤਾ ਨਾਲ ਪਰਖ ਰਿਹਾ ਸੀ। ਇਹੀ ਉਹ ਥਾਂ ਹੈ ਜਿੱਥੇ ਬਹੁਤ ਸਾਰੇ ਭਾਰਤੀ, ਖਾਸਕਰ ਸਾਡੇ ਪੰਜਾਬੀ ਬਜ਼ੁਰਗ ਮਾਪੇ, ਅਣਜਾਣੇ ਵਿੱਚ ਗਲਤੀ ਕਰ ਬੈਠਦੇ ਹਨ। ਭਾਸ਼ਾ ਦੀ ਸਮੱਸਿਆ ਅਤੇ ਕੈਨੇਡਾ ਦੇ ਸਖ਼ਤ ਕਾਨੂੰਨਾਂ ਦੀ ਸਮਝ ਨਾ ਹੋਣਾ ਕਈ ਵਾਰ ਭਾਰੀ ਪੈ ਜਾਂਦਾ ਹੈ। ਜਦੋਂ ਕਰਤਾਰ ਸਿੰਘ ਅਤੇ ਗੁਰਮੀਤ ਕੌਰ ਦੀ ਵਾਰੀ ਆਈ, ਤਾਂ ਉਹ ਮੁਸਕਰਾਉਂਦੇ ਹੋਏ ਕਾਊਂਟਰ ਤੇ ਗਏ। ਅਫ਼ਸਰ ਨੇ ਉਹਨਾਂ ਦੇ ਪਾਸਪੋਰਟ ਲਏ ਅਤੇ ਕੰਪਿਊਟਰ ਵਿੱਚ ਕੁਝ ਜਾਂਚ ਕੀਤੀ। ਕਿਉਂਕਿ ਉਹਨਾਂ ਨੂੰ ਅੰਗਰੇਜ਼ੀ ਜ਼ਿਆਦਾ ਨਹੀਂ ਆਉਂਦੀ ਸੀ, ਇਸ ਲਈ ਇੱਕ ਦੁਭਾਸ਼ੀਏ, ਟਰਾਂਸਲੇਟਰ ਦੀ ਮਦਦ ਲਈ ਗਈ। ਅਫ਼ਸਰ ਨੇ ਸਵਾਲ ਕੀਤਾ, "ਤੁਸੀਂ ਕੈਨੇਡਾ ਕਿਉਂ ਆਏ ਹੋ ਅਤੇ ਇੱਥੇ ਕਿੰਨਾ ਚਿਰ ਰਹੋਗੇ?" ਇਹ ਇੱਕ ਬਹੁਤ ਹੀ ਸਧਾਰਨ ਸਵਾਲ ਸੀ, ਪਰ ਇਸ ਦਾ ਜਵਾਬ ਹੀ ਉਹਨਾਂ ਦੀ ਕਿਸਮਤ ਦਾ ਫੈਸਲਾ ਕਰਨ ਵਾਲਾ ਸੀ। ਭਾਵੁਕ ਹੋਏ ਬਾਪੂ ਜੀ ਨੇ ਬੜੇ ਮਾਣ ਨਾਲ ਪੰਜਾਬੀ ਵਿੱਚ ਜਵਾਬ ਦਿੱਤਾ, "ਜੀ, ਸਾਡੇ ਪੋਤਾ ਹੋਇਆ ਹੈ। ਅਸੀਂ ਉਸ ਨੂੰ ਸਾਂਭਣ ਆਏ ਹਾਂ। ਸਾਡੀ ਨੂੰਹ ਤੇ ਮੁੰਡਾ ਕੰਮ ਤੇ ਜਾਂਦੇ ਹਨ। ਉਹਨਾਂ ਨੂੰ ਬੱਚਾ ਸਾਂਭਣ ਵਿੱਚ ਤਕਲੀਫ਼ ਹੁੰਦੀ ਹੈ। ਇਸ ਲਈ ਅਸੀਂ ਸੋਚਿਆ ਕਿ ਅਸੀਂ ਜਾ ਕੇ ਬੱਚੇ ਦੀ ਦੇਖਭਾਲ ਕਰਾਂਗੇ ਤੇ ਘਰ ਦਾ ਕੰਮਕਾਜ ਵੀ ਵੇਖ ਲਵਾਂਗੇ। ਸਾਲੇ ਮਹੀਨੇ ਤਾਂ ਅਸੀਂ ਕਿਤੇ ਨਹੀਂ ਜਾਂਦੇ।" ਬਜ਼ੁਰਗਾਂ ਲਈ ਇਹ ਜਵਾਬ ਬਹੁਤ ਹੀ ਸੁਭਾਵਿਕ ਅਤੇ ਪਿਆਰ ਭਰਿਆ ਸੀ। ਸਾਡੇ ਸੱਭਿਆਚਾਰ ਵਿੱਚ ਦਾਦਾ-ਦਾਦੀ ਵੱਲੋਂ ਪੋਤੇ-ਪੋਤਰੀਆਂ ਨੂੰ ਸਾਂਭਣਾ ਫ਼ਰਜ਼ ਮੰਨਿਆ ਜਾਂਦਾ ਹੈ, ਕੋਈ ਕੰਮ ਨਹੀਂ।
ਪਰ ਕੈਨੇਡਾ ਦੇ ਇਮੀਗ੍ਰੇਸ਼ਨ ਕਾਨੂੰਨ ਵਿੱਚ ਬੱਚੇ ਸਾਂਭਣੇ ਜਾਂ ਘਰ ਦਾ ਕੰਮ ਕਰਨਾ ਇੱਕ ਰੋਜ਼ਗਾਰ, ਵਰਕ ਮੰਨਿਆ ਜਾਂਦਾ ਹੈ, ਭਾਵੇਂ ਤੁਸੀਂ ਉਸ ਬਦਲੇ ਪੈਸੇ ਨਾ ਵੀ ਲਵੋ। Visitor ਵੀਜ਼ਾ ਸਿਰਫ਼ ਘੁੰਮਣ ਫਿਰਨ ਅਤੇ ਮਿਲਣ ਗਿਲਣ ਲਈ ਹੁੰਦਾ ਹੈ, ਕੰਮ ਕਰਨ ਲਈ ਨਹੀਂ। ਬਸ ਇਹੀ ਉਹ ਸ਼ਬਦ ਸਨ ਜਿਨ੍ਹਾਂ ਨੇ ਅਫਸਰ ਦੇ ਕੰਨ ਖੜ੍ਹੇ ਕਰ ਦਿੱਤੇ। ਅਫਸਰ ਨੇ ਉਸੇ ਵੇਲੇ ਉਹਨਾਂ ਦੇ ਪਾਸਪੋਰਟ ਇੱਕ ਪਾਸੇ ਰੱਖ ਲਏ ਅਤੇ ਉਹਨਾਂ ਨੂੰ ਦੂਜੀ ਜਾਂਚ, ਸੈਕੰਡਰੀ ਇਨਸਪੈਕਸ਼ਨ ਲਈ ਇੱਕ ਵੱਖਰੇ ਕਮਰੇ ਵਿੱਚ ਜਾਣ ਲਈ ਕਿਹਾ। ਬਜ਼ੁਰਗ ਜੋੜਾ ਘਬਰਾ ਗਿਆ। ਉਹਨਾਂ ਨੂੰ ਸਮਝ ਨਹੀਂ ਸੀ ਆ ਰਹੀ ਕਿ ਉਹਨਾਂ ਨੇ ਕੀ ਗਲਤ ਕਹਿ ਦਿੱਤਾ ਹੈ। ਅੰਦਰਲੇ ਕਮਰੇ ਵਿੱਚ ਮਾਹੌਲ ਹੋਰ ਵੀ ਸਖ਼ਤ ਸੀ। ਉੱਥੇ ਉਹਨਾਂ ਦੇ ਫੋਨ ਲੈ ਲਏ ਗਏ, ਜਿਸ ਕਾਰਨ ਉਹ ਬਾਹਰ ਖੜ੍ਹੇ ਆਪਣੇ ਪੁੱਤਰ ਨਾਲ ਸੰਪਰਕ ਨਹੀਂ ਕਰ ਸਕੇ। ਅਫਸਰਾਂ ਨੇ ਉਹਨਾਂ ਦੇ ਬੈਗ ਖੁਲ੍ਹਵਾਏ ਅਤੇ ਸਾਮਾਨ ਦੀ ਤਲਾਸ਼ੀ ਲਈ। ਜਦੋਂ ਉਹਨਾਂ ਨੇ ਬੈਗ ਵਿੱਚੋਂ ਵੱਡੀ ਮਾਤਰਾ ਵਿੱਚ ਦੇਸੀ ਦਵਾਈਆਂ, ਪਿੰਨੀਆਂ ਅਤੇ ਲੰਮੇ ਸਮੇਂ ਲਈ ਵਰਤਣ ਵਾਲਾ ਸਾਮਾਨ ਵੇਖਿਆ, ਤਾਂ ਉਹਨਾਂ ਦਾ ਸ਼ੱਕ ਯਕੀਨ ਵਿੱਚ ਬਦਲ ਗਿਆ ਕਿ ਇਹ ਜੋੜਾ ਇੱਥੇ ਸਿਰਫ਼ ਮਿਲਣ ਨਹੀਂ, ਬਲਕਿ ਲੰਮਾ ਸਮਾਂ ਰਹਿ ਕੇ ਬੱਚੇ ਸਾਂਭਣ, ਬੇਬੀ ਸਿਟਿੰਗ ਅਤੇ ਵਸਣ ਦੇ ਇਰਾਦੇ ਨਾਲ ਆਇਆ ਹੈ, ਜੋ ਕਿ ਵਿਜ਼ਟਰ ਵੀਜ਼ੇ ਦੀਆਂ ਸ਼ਰਤਾਂ ਦੀ ਉਲੰਘਣਾ ਹੈ। ਅਫਸਰ ਨੇ ਉਹਨਾਂ ਨੂੰ ਸਪਸ਼ਟ ਕਿਹਾ, "ਤੁਸੀਂ ਇਮੀਗ੍ਰੇਸ਼ਨ ਅਫਸਰ ਨੂੰ ਗੁੰਮਰਾਹ ਕਰਨ ਦੀ ਕੋਸ਼ਿਸ਼ ਕੀਤੀ ਹੈ। ਤੁਹਾਡਾ ਇਰਾਦਾ ਇੱਥੇ ਕੰਮ ਕਰਨ ਦਾ ਹੈ, ਜਿਸ ਦੀ ਇਜਾਜ਼ਤ ਤੁਹਾਡੇ ਕੋਲ ਨਹੀਂ ਹੈ।" ਬੇਬੇ ਜੀ ਰੋਣ ਲੱਗ ਪਏ। ਉਹਨਾਂ ਨੇ ਹੱਥ ਜੋੜ ਕੇ ਕਿਹਾ, "ਅਸੀਂ ਕੋਈ ਦਿਹਾੜੀ ਥੋੜ੍ਹੀ ਕਰਨੀ ਹੈ। ਅਸੀਂ ਤਾਂ ਆਪਣੇ ਖੂਨ ਨੂੰ ਸਾਂਭਣ ਆਏ ਹਾਂ।" ਪਰ ਕਾਨੂੰਨ ਭਾਵਨਾਵਾਂ ਨੂੰ ਨਹੀਂ ਸਮਝਦਾ, ਉਹ ਸਿਰਫ਼ ਤਕਨੀਕੀ ਸ਼ਬਦਾਵਲੀ ਅਤੇ ਦਸਤਾਵੇਜ਼ਾਂ ਨੂੰ ਮੰਨਦਾ ਹੈ। ਉਹ ਪਲ ਉਹਨਾਂ ਬਜ਼ੁਰਗਾਂ ਲਈ ਨਰਕ ਵਰਗੇ ਸਨ, ਜਦੋਂ ਉਹਨਾਂ ਨੂੰ ਇਹ ਅਹਿਸਾਸ ਕਰਵਾਇਆ ਜਾ ਰਿਹਾ ਸੀ ਕਿ ਉਹ ਕੋਈ ਅਪਰਾਧੀ ਹਨ। ਦੂਜੇ ਪਾਸੇ ਏਅਰਪੋਰਟ ਦੇ ਬਾਹਰ ਉਹਨਾਂ ਦਾ ਪੁੱਤਰ ਬੇਚੈਨੀ ਨਾਲ ਇੰਤਜ਼ਾਰ ਕਰ ਰਿਹਾ ਸੀ। ਫਲਾਈਟ ਨੂੰ ਉਤਰਿਆਂ 2 ਘੰਟੇ ਹੋ ਚੁੱਕੇ ਸਨ। ਸਾਰੇ ਯਾਤਰੀ ਬਾਹਰ ਆ ਰਹੇ ਸਨ, ਪਰ ਉਸ ਦੇ ਮਾਤਾ-ਪਿਤਾ ਕਿਧਰੇ ਨਜ਼ਰ ਨਹੀਂ ਆ ਰਹੇ ਸਨ। ਜਦੋਂ ਉਸਨੇ ਫੋਨ ਮਿਲਾਇਆ ਤਾਂ ਫੋਨ ਬੰਦ ਆ ਰਿਹਾ ਸੀ। ਉਸ ਦੇ ਦਿਲ ਦੀ ਧੜਕਣ ਵਧਦੀ ਜਾ ਰਹੀ ਸੀ। ਉਹ ਬਾਰ-ਬਾਰ ਸੂਚਨਾ ਕੇਂਦਰ ਤੇ ਜਾ ਕੇ ਪੁੱਛ ਰਿਹਾ ਸੀ, ਪਰ ਕੋਈ ਉਸ ਨੂੰ ਸਹੀ ਜਾਣਕਾਰੀ ਨਹੀਂ ਸੀ ਦੇ ਰਿਹਾ। ਕਰੀਬ 4 ਘੰਟਿਆਂ ਬਾਅਦ ਉਸ ਨੂੰ ਅੰਦਰੋਂ ਇੱਕ ਫੋਨ ਆਇਆ। ਇਹ ਫੋਨ ਇਮੀਗ੍ਰੇਸ਼ਨ ਅਫਸਰ ਦਾ ਸੀ। ਅਫਸਰ ਨੇ ਪੁੱਤਰ ਨੂੰ ਦੱਸਿਆ ਕਿ ਉਸ ਦੇ ਮਾਤਾ-ਪਿਤਾ ਨੂੰ ਕੈਨੇਡਾ ਵਿੱਚ ਦਾਖਲ ਹੋਣ ਤੋਂ ਰੋਕ ਦਿੱਤਾ ਗਿਆ ਹੈ, ਇਨਐਡਮਿਸਿਬਲ, ਕਿਉਂਕਿ ਉਹਨਾਂ ਨੇ ਸਵੀਕਾਰ ਕੀਤਾ ਹੈ ਕਿ ਉਹ ਇੱਥੇ ਬੱਚੇ ਸਾਂਭਣ ਦੇ ਕੰਮ ਲਈ ਆਏ ਹਨ। ਪੁੱਤਰ ਨੇ ਬਹੁਤ ਸਮਝਾਉਣ ਦੀ ਕੋਸ਼ਿਸ਼ ਕੀਤੀ, ਵਕੀਲ ਕਰਨ ਦੀ ਗੱਲ ਕੀਤੀ, ਮਿੰਨਤਾਂ ਕੀਤੀਆਂ ਕਿ ਇਹ ਸਿਰਫ਼ ਕਹਿਣ ਦਾ ਤਰੀਕਾ ਹੈ, ਉਹਨਾਂ ਦਾ ਇਰਾਦਾ ਕੰਮ ਕਰਨਾ ਨਹੀਂ ਹੈ। ਪਰ ਅਫਸਰ ਨੇ ਕਿਹਾ ਕਿ ਬਿਆਨ ਦਰਜ ਹੋ ਚੁੱਕੇ ਹਨ ਅਤੇ ਹੁਣ ਫੈਸਲਾ ਬਦਲਿਆ ਨਹੀਂ ਜਾ ਸਕਦਾ।
ਸੋਚੋ, ਉਸ ਪੁੱਤਰ ਦੇ ਦਿਲ ਤੇ ਕੀ ਬੀਤੀ ਹੋਵੇਗੀ ਜੋ ਫੁੱਲਾਂ ਦੇ ਗੁਲਦਸਤੇ ਲੈ ਕੇ ਖੜ੍ਹਾ ਸੀ, ਪਰ ਹੁਣ ਉਸ ਨੂੰ ਪਤਾ ਲੱਗਾ ਕਿ ਉਸ ਦੇ ਮਾਪਿਆਂ ਨੂੰ ਉਸੇ ਜਹਾਜ਼ ਜਾਂ ਅਗਲੀ ਉਪਲਬਧ ਫਲਾਈਟ ਰਾਹੀਂ ਵਾਪਿਸ ਭਾਰਤ ਭੇਜਿਆ ਜਾ ਰਿਹਾ ਹੈ। ਉਹ ਕੱਚ ਦੀ ਕੰਧ ਦੇ ਇਸ ਪਾਸੇ ਖੜ੍ਹਾ ਰੋ ਰਿਹਾ ਸੀ ਅਤੇ ਉਸ ਦੇ ਮਾਪੇ ਉਸ ਪਾਸੇ ਬੇਵੱਸ ਸਨ। ਫੈਸਲਾ ਸੁਣਾ ਦਿੱਤਾ ਗਿਆ। ਵੀਜ਼ਾ ਰੱਦ ਕਰ ਦਿੱਤਾ ਗਿਆ ਅਤੇ ਅਗਲੀ ਫਲਾਈਟ ਵਿੱਚ ਵਾਪਿਸ ਭੇਜਣ ਦੇ ਹੁਕਮ ਜਾਰੀ ਹੋ ਗਏ। ਉਹ ਬਜ਼ੁਰਗ ਜਿਨ੍ਹਾਂ ਨੇ ਅਜੇ ਥਕਾਵਟ ਵੀ ਨਹੀਂ ਸੀ ਲਾਹੀ, ਉਹਨਾਂ ਨੂੰ ਫਿਰ ਤੋਂ ਸਫ਼ਰ ਲਈ ਤਿਆਰ ਹੋਣਾ ਪਿਆ। ਸਭ ਤੋਂ ਵੱਡਾ ਦੁੱਖ ਪੈਸਿਆਂ ਦੇ ਨੁਕਸਾਨ ਦਾ ਨਹੀਂ ਸੀ, ਸਗੋਂ ਉਸ ਬੇਇੱਜ਼ਤੀ ਅਤੇ ਟੁੱਟੇ ਹੋਏ ਸੁਪਨਿਆਂ ਦਾ ਸੀ ਜੋ ਉਹ ਮਹਿਸੂਸ ਕਰ ਰਹੇ ਸਨ। ਉਹ ਸੋਚ ਰਹੇ ਸਨ ਕਿ ਪਿੰਡ ਜਾ ਕੇ ਕੀ ਮੂੰਹ ਵਿਖਾਵਾਂਗੇ, ਲੋਕ ਕੀ ਕਹਿਣਗੇ ਕਿ ਏਅਰਪੋਰਟ ਤੋਂ ਹੀ ਮੁੜ ਆਏ, ਕੀ ਕੋਈ ਕਮੀ ਰਹਿ ਗਈ ਸੀ? ਬੇਬੇ ਜੀ ਨੇ ਜੋ ਸੂਟ ਆਪਣੀ ਨੂੰਹ ਲਈ ਲਿਆ ਸੀ, ਉਹ ਬੈਗ ਵਿੱਚ ਹੀ ਪਿਆ ਰਹਿ ਗਿਆ। ਪੋਤੇ ਲਈ ਲਏ ਖਿਡੌਣੇ ਵਾਪਿਸ ਉਸੇ ਬੈਗ ਵਿੱਚ ਬੰਦ ਹੋ ਗਏ ਜੋ ਹੁਣ ਵਾਪਿਸ ਪੰਜਾਬ ਜਾ ਰਿਹਾ ਸੀ। ਵਾਪਸੀ ਦਾ ਸਫ਼ਰ ਜਾਂਦੇ ਹੋਏ ਸਫ਼ਰ ਨਾਲੋਂ ਕਿਤੇ ਜ਼ਿਆਦਾ ਔਖਾ ਅਤੇ ਲੰਮਾ ਲੱਗ ਰਿਹਾ ਸੀ। ਨਾ ਭੁੱਖ ਲੱਗ ਰਹੀ ਸੀ, ਨਾ ਪਿਆਸ, ਬਸ ਅੱਖਾਂ ਵਿੱਚੋਂ ਹੰਝੂ ਵਹਿ ਰਹੇ ਸਨ। ਉਹਨਾਂ ਦੇ ਦਿਮਾਗ ਵਿੱਚ ਬਾਰ-ਬਾਰ ਉਹੀ ਸੀਨ ਘੁੰਮ ਰਿਹਾ ਸੀ ਕਿ ਜੇ ਅਸੀਂ ਬੱਚਾ ਸਾਂਭਣ ਦੀ ਗੱਲ ਨਾ ਕਹਿੰਦੇ ਤਾਂ ਸ਼ਾਇਦ ਹੁਣ ਅਸੀਂ ਆਪਣੇ ਪੁੱਤਰ ਦੇ ਘਰ ਚਾਹ ਪੀ ਰਹੇ ਹੁੰਦੇ। ਇਹ ਸਿਰਫ਼ ਸ਼ਬਦਾਂ ਦੀ ਖੇਡ ਸੀ ਜਿਸ ਨੇ ਉਹਨਾਂ ਦੀ ਸਾਰੀ ਖੁਸ਼ੀ ਖੋਹ ਲਈ ਸੀ। ਕਾਨੂੰਨੀ ਤੌਰ ਤੇ ਉਹ ਗਲਤ ਸਾਬਤ ਹੋ ਗਏ ਸਨ, ਭਾਵੇਂ ਨੈਤਿਕ ਤੌਰ ਤੇ ਉਹ ਸਿਰਫ਼ ਮਮਤਾ ਦੇ ਮਾਰੇ ਸਨ। ਜਦੋਂ ਉਹ ਵਾਪਿਸ ਦਿੱਲੀ ਏਅਰਪੋਰਟ ਤੇ ਉਤਰੇ ਤਾਂ ਉਹਨਾਂ ਦੀ ਹਾਲਤ ਵੇਖਣ ਵਾਲੀ ਸੀ। ਸਰੀਰਕ ਤੌਰ ਤੇ ਟੁੱਟ ਚੁੱਕੇ ਅਤੇ ਮਾਨਸਿਕ ਤੌਰ ਤੇ ਪਰੇਸ਼ਾਨ। ਜਿਹੜੇ ਰਿਸ਼ਤੇਦਾਰ ਉਹਨਾਂ ਨੂੰ ਛੱਡਣ ਆਏ ਸਨ, ਉਹਨਾਂ ਨੂੰ ਹੀ ਦੁਬਾਰਾ ਲੈਣ ਆਉਣਾ ਪਿਆ। ਕਿਸੇ ਕੋਲ ਕਹਿਣ ਲਈ ਕੋਈ ਸ਼ਬਦ ਨਹੀਂ ਸਨ। ਲੱਖਾਂ ਰੁਪਏ ਦੀਆਂ ਟਿਕਟਾਂ, ਵੀਜ਼ੇ ਦਾ ਖਰਚਾ ਅਤੇ ਸਭ ਤੋਂ ਵੱਧ ਉਹਨਾਂ ਦੇ ਅਰਮਾਨ ਮਿੱਟੀ ਵਿੱਚ ਮਿਲ ਗਏ ਸਨ। ਇਸ ਘਟਨਾ ਨੇ ਸਿਰਫ਼ ਉਸ ਪਰਿਵਾਰ ਨੂੰ ਹੀ ਨਹੀਂ ਝੰਜੋੜਿਆ, ਬਲਕਿ ਇਹ ਸਾਨੂੰ ਸਾਰਿਆਂ ਨੂੰ ਇਹ ਸੋਚਣ ਤੇ ਮਜਬੂਰ ਕਰਦੀ ਹੈ ਕਿ ਵਿਦੇਸ਼ ਜਾਣ ਵੇਲੇ ਅਸੀਂ ਕਿੰਨੀ ਲਾਪਰਵਾਹੀ ਵਰਤਦੇ ਹਾਂ। ਅਸੀਂ ਸੋਚਦੇ ਹਾਂ ਕਿ ਸੱਚ ਬੋਲਣਾ ਹੀ ਕਾਫ਼ੀ ਹੈ, ਪਰ ਕਈ ਵਾਰ ਸੱਚ ਬੋਲਣ ਦਾ ਤਰੀਕਾ ਗਲਤ ਹੋ ਜਾਂਦਾ ਹੈ। ਇਮੀਗ੍ਰੇਸ਼ਨ ਅਫ਼ਸਰ ਤੁਹਾਡੇ ਜਜ਼ਬਾਤ ਨਹੀਂ, ਤੁਹਾਡੇ ਸ਼ਬਦਾਂ ਦਾ ਕਾਨੂੰਨੀ ਮਤਲਬ ਕੱਢਦੇ ਹਨ। ਜਦੋਂ ਤੁਸੀਂ ਕਹਿੰਦੇ ਹੋ, "ਮੈਂ ਬੱਚੇ ਸਾਂਭਾਂਗਾ," ਤਾਂ ਉਹਨਾਂ ਲਈ ਇਸ ਦਾ ਮਤਲਬ ਹੈ ਕਿ ਤੁਸੀਂ ਕੈਨੇਡਾ ਦੇ ਕਿਸੇ ਨਾਗਰਿਕ, ਬੇਬੀਸਿਟਰ ਦਾ ਰੋਜ਼ਗਾਰ ਖੋਹ ਰਹੇ ਹੋ। ਇਸੇ ਲਈ ਉਹ ਇੰਨੀ ਸਖ਼ਤੀ ਵਰਤਦੇ ਹਨ। ਇਹ ਇੱਕ ਨਿੱਕੀ ਜਿਹੀ ਗਲਤਫਹਿਮੀ ਲੱਖਾਂ ਦਾ ਨੁਕਸਾਨ ਅਤੇ ਉਮਰ ਭਰ ਦਾ ਪਛਤਾਵਾ ਬਣ ਸਕਦੀ ਹੈ।
ਦੋਸਤੋ, ਇਸ ਕਹਾਣੀ ਤੋਂ ਸਾਨੂੰ ਬਹੁਤ ਵੱਡੀ ਸਿੱਖਿਆ ਮਿਲਦੀ ਹੈ। ਜੇਕਰ ਤੁਹਾਡੇ ਮਾਪੇ ਜਾਂ ਕੋਈ ਵੀ ਬਜ਼ੁਰਗ ਵਿਦੇਸ਼ ਜਾ ਰਿਹਾ ਹੈ, ਤਾਂ ਉਹਨਾਂ ਨੂੰ ਚੰਗੀ ਤਰ੍ਹਾਂ ਤਿਆਰ ਕਰਕੇ ਭੇਜੋ। ਉਹਨਾਂ ਨੂੰ ਸਮਝਾਓ ਕਿ ਇਮੀਗ੍ਰੇਸ਼ਨ ਵਾਲਿਆਂ ਦੇ ਸਵਾਲਾਂ ਦੇ ਜਵਾਬ ਕਿਵੇਂ ਦੇਣੇ ਹਨ। ਉਹਨਾਂ ਨੂੰ ਕਹੋ ਕਿ ਉਹ ਸਿਰਫ਼ ਇਹ ਕਹਿਣ ਕਿ ਉਹ ਮਿਲਣ ਆਏ ਹਨ, ਪਰਿਵਾਰ ਨਾਲ ਸਮਾਂ ਬਿਤਾਉਣ ਆਏ ਹਨ ਅਤੇ ਘੁੰਮਣ ਫਿਰਨ ਆਏ ਹਨ। ਬੱਚੇ ਸਾਂਭਣਾ, ਦੁਕਾਨ ਤੇ ਬੈਠਣਾ ਜਾਂ ਕੰਮ ਵਿੱਚ ਮਦਦ ਕਰਨਾ ਵਰਗੇ ਸ਼ਬਦ ਵਰਤਣ ਤੋਂ ਗੁਰੇਜ਼ ਕਰਨ। ਇਹ ਝੂਠ ਬੋਲਣਾ ਨਹੀਂ ਹੈ, ਬਲਕਿ ਆਪਣੀ ਗੱਲ ਨੂੰ ਕਾਨੂੰਨੀ ਦਾਇਰੇ ਵਿੱਚ ਰਹਿ ਕੇ ਸਹੀ ਢੰਗ ਨਾਲ ਪੇਸ਼ ਕਰਨਾ ਹੈ। ਨਾਲ ਹੀ ਇਹ ਯਕੀਨੀ ਬਣਾਓ ਕਿ ਉਹਨਾਂ ਕੋਲ ਵਾਪਸੀ ਦੀ ਪੱਕੀ ਟਿਕਟ ਅਤੇ ਸਿਹਤ ਬੀਮਾ, ਹੈਲਥ ਇੰਸ਼ੋਰੈਂਸ ਜ਼ਰੂਰ ਹੋਵੇ, ਤਾਂ ਜੋ ਅਫ਼ਸਰ ਨੂੰ ਯਕੀਨ ਹੋਵੇ ਕਿ ਉਹ ਵਾਪਿਸ ਜਾਣਗੇ। ਸਾਡੇ ਭੋਲੇ-ਭਾਲੇ ਬਜ਼ੁਰਗਾਂ ਨੂੰ ਇੰਟਰਨੈਸ਼ਨਲ ਕਾਨੂੰਨਾਂ ਦਾ ਨਹੀਂ ਪਤਾ ਹੁੰਦਾ। ਇਹ ਫਰਜ਼ ਇੱਥੇ ਬੈਠੇ ਬੱਚਿਆਂ ਦਾ ਹੈ ਕਿ ਉਹਨਾਂ ਨੂੰ ਪੂਰੀ ਜਾਣਕਾਰੀ ਦੇਣ। ਇੱਕ ਨਿੱਕੀ ਜਿਹੀ ਤਿਆਰੀ ਉਹਨਾਂ ਨੂੰ ਏਡੀ ਵੱਡੀ ਖੱਜਲ ਖੁਆਰੀ ਤੋਂ ਬਚਾ ਸਕਦੀ ਹੈ। ਯਾਦ ਰੱਖੋ, ਵੀਜ਼ਾ ਮਿਲਣਾ ਸਿਰਫ਼ ਇੱਕ ਇਜਾਜ਼ਤ ਹੈ, ਦਾਖਲਾ ਨਹੀਂ। ਦਾਖਲਾ ਤੁਹਾਡੀ ਗੱਲਬਾਤ ਅਤੇ ਤੁਹਾਡੇ ਜਵਾਬਾਂ ਤੇ ਨਿਰਭਰ ਕਰਦਾ ਹੈ। ਅੰਤ ਵਿੱਚ ਇਹੀ ਕਹਾਂਗਾ ਕਿ ਇਹ ਸਿਰਫ਼ ਕਰਤਾਰ ਸਿੰਘ ਦੀ ਕਹਾਣੀ ਨਹੀਂ, ਇਹ ਹਰ ਰੋਜ਼ ਕਿਸੇ ਨਾ ਕਿਸੇ ਨਾਲ ਵਾਪਰਦਾ ਹੈ। ਭਾਵਨਾਵਾਂ ਆਪਣੀ ਥਾਂ ਹਨ ਅਤੇ ਕਾਨੂੰਨ ਆਪਣੀ ਥਾਂ। ਸਾਨੂੰ ਦੋਵਾਂ ਵਿੱਚ ਸੰਤੁਲਨ ਬਣਾ ਕੇ ਚੱਲਣਾ ਪਵੇਗਾ। ਜੇਕਰ ਅਸੀਂ ਚਾਹੁੰਦੇ ਹਾਂ ਕਿ ਸਾਡੇ ਮਾਪੇ ਬਿਨਾਂ ਕਿਸੇ ਰੁਕਾਵਟ ਦੇ ਸਾਡੇ ਕੋਲ ਪਹੁੰਚਣ ਅਤੇ ਖੁਸ਼ੀਆਂ ਮਾਣਨ, ਤਾਂ ਸਾਨੂੰ ਜਾਗਰੂਕ ਹੋਣਾ ਪਵੇਗਾ। ਅੱਜ ਦੀ ਇਹ ਵੀਡੀਓ ਬਣਾਉਣ ਦਾ ਮਕਸਦ ਤੁਹਾਨੂੰ ਡਰਾਉਣਾ ਨਹੀਂ, ਬਲਕਿ ਸੁਚੇਤ ਕਰਨਾ ਸੀ, ਤਾਂ ਜੋ ਜੋ ਦਰਦ ਇਸ ਬਜ਼ੁਰਗ ਜੋੜੇ ਨੇ ਝੱਲਿਆ, ਉਹ ਕਿਸੇ ਹੋਰ ਦੇ ਹਿੱਸੇ ਨਾ ਆਵੇ। ਉਮੀਦ ਹੈ ਤੁਸੀਂ ਇਸ ਸੰਦੇਸ਼ ਨੂੰ ਗੰਭੀਰਤਾ ਨਾਲ ਲਵੋਗੇ ਅਤੇ ਆਪਣੇ ਜਾਣਨ ਵਾਲਿਆਂ ਨਾਲ ਵੀ ਸਾਂਝਾ ਕਰੋਗੇ ਜੋ ਵਿਦੇਸ਼ ਜਾਣ ਦੀ ਤਿਆਰੀ ਕਰ ਰਹੇ ਹਨ। ਜੇ ਤੁਹਾਨੂੰ ਇਹ ਵੀਡੀਓ ਵਧੀਆ ਲੱਗੀ, ਤਾਂ ਕਿਰਪਾ ਕਰਕੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਤੇ ਵੀਡੀਓ ਨੂੰ ਲਾਈਕ ਜ਼ਰੂਰ ਕਰ ਲਵੋ। ਧੰਨਵਾਦ।